ਮੈਂ ਕੀ ਕਰਾਂ? ਮੇਰਾ ਗੋਲ ਕੀ ਹੈ? ਕੀ ਜੋ ਮੈਂ ਕਰ ਰਿਹਾ ਉਹ ਸਹੀ ਡਾਇਰੈਕਸ਼ਨ ਵਿੱਚ ਹੈ? ਜੀ ਹਾਂ, ਅੱਜ ਅਸੀਂ ਇੱਕ ਅਜਿਹੇ ਟੌਪਿਕ ਤੇ ਗੱਲ ਕਰਨ ਜਾ ਰਹੇ ਹਾਂ ਜੋ ਲਗਭਗ ਹਰ ਨੌਜਵਾਨ ਦੇ ਮਨ ਵਿੱਚ ਘੁੰਮ ਰਿਹਾ ਹੈ। ਲਗਭਗ ਹਰ ਸੈਸ਼ਨ ਵਿੱਚ ਕੋਈ ਨਾ ਕੋਈ ਇਹ ਸਵਾਲ ਜ਼ਰੂਰ ਪੁੱਛਦਾ ਹੈ ਕਿ ਕਰਨ ਲਈ ਤਾਂ ਬਹੁਤ ਕੁਝ ਹੈ, ਪਰ ਮੈਨੂੰ ਸਮਝ ਨਹੀਂ ਆਉਂਦੀ ਕਿ ਮੈਂ ਕਰਾਂ ਕੀ। ਕੀ ਇਹ ਸਵਾਲ ਤੁਹਾਡੇ ਮਨ ਵਿੱਚ ਵੀ ਆਉਂਦਾ ਹੈ? ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਬਹੁਤ ਸਿੰਪਲ ਐਕਸਰਸਾਈਜ਼ ਦਿੰਦਾ। ਜੇ ਤੁਹਾਡੇ ਦਿਮਾਗ ਵਿੱਚ ਇਹ ਸਵਾਲ ਆਉਂਦਾ ਹੈ ਕਿ ਮੈਂ ਜ਼ਿੰਦਗੀ ਵਿੱਚ ਕੀ ਕਰਾਂ, ਕਿਸੇ ਨਾਲ ਗੱਲ ਨਹੀਂ ਕਰਨੀ, ਸਿਰਫ ਆਪਣੇ ਆਪ ਨੂੰ ਸ਼ੀਸ਼ੇ ਵਿੱਚ ਚੁੱਪਚਾਪ ਦੇਖੋ। ਤੁਸੀਂ ਕਿਸ ਚੀਜ਼ ਵਿੱਚ ਚੰਗੇ ਹੋ? ਕਿਸ ਕੰਮ ਵਿੱਚ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਦੂਜਿਆਂ ਨਾਲੋਂ ਥੋੜ੍ਹੇ ਬੈਟਰ ਹੋ? ਜੇ ਤੁਹਾਨੂੰ ਲੱਗਦਾ ਹੈ ਹਾਂ, ਮੈਂ ਇਸ ਫੀਲਡ ਵਿੱਚ ਠੀਕ ਹਾਂ, ਤਾਂ ਇਹ ਇੱਕ ਪਲੱਸ ਪੁਆਇੰਟ ਹੈ। ਘੱਟੋ ਘੱਟ ਤੁਹਾਨੂੰ ਇੱਕ ਡਾਇਰੈਕਸ਼ਨ ਤਾਂ ਦਿਖਾਈ ਦਿੱਤੀ। ਪਰ ਇੱਥੇ ਇੱਕ ਬਹੁਤ ਵੱਡੀ ਸਮੱਸਿਆ ਹੈ ਜਿਸ ਬਾਰੇ ਕੋਈ ਗੱਲ ਨਹੀਂ ਕਰਦਾ, ਸਾਡੀ ਉਮਰ। ਅਸੀਂ ਅਜੇ ਜ਼ਿੰਦਗੀ ਵਿੱਚ ਬਹੁਤ ਕੁਝ ਕੀਤਾ ਹੀ ਨਹੀਂ, ਨਾ ਬਹੁਤ ਐਕਸਪੀਰੀਅੰਸ ਹੈ, ਨਾ ਬਹੁਤ ਐਕਸਪੋਜ਼ਰ ਹੈ, ਜਿਸ ਲਈ ਦੋ ਪ੍ਰੋਬਲਮ ਹੁੰਦੀਆਂ ਨੇ, ਇਹ ਹਮੇਸ਼ਾ ਹੀ ਹੁੰਦੀਆਂ ਰਹਿਣਗੀਆਂ। ਇੱਕ ਇਹ ਕਿ ਸਾਨੂੰ ਪਤਾ ਹੀ ਨਹੀਂ ਹੁੰਦਾ ਕਿ ਅਸੀਂ ਕਿਸ ਚੀਜ਼ ਵਿੱਚ ਸੱਚਮੁੱਚ ਬੈਟਰ ਹਾਂ, ਤੇ ਦੂਜੀ ਇਹ ਜੋ ਸਾਨੂੰ ਲੱਗਦਾ ਏ ਕਿ ਹਾਂ, ਮੈਂ ਇਸ ਵਿੱਚ ਬੈਟਰ ਹਾਂ, ਜ਼ਰੂਰੀ ਨਹੀਂ ਕਿ ਉਹ ਸਹੀ ਹੋਵੇ। ਉਦਾਹਰਨ ਵਜੋਂ, ਬਾਥਰੂਮ ਵਿੱਚ ਅਸੀਂ ਸਭ ਤੋਂ ਵਧੀਆ ਸਿੰਗਰ ਹੁੰਦੇ ਹਾਂ, ਪਰ ਜਦੋਂ ਗਾਉਣ ਦੀ ਵਾਰੀ ਆਉਂਦੀ ਏ, ਜਦੋਂ ਅਸੀਂ ਕੋਈ ਵੀ Song ਗਾਉਂਦੇ ਹਾਂ, ਤਾਂ ਬਾਹਰੋਂ ਜੋ ਰਿਐਕਸ਼ਨ ਆਉਂਦੇ ਨੇ, ਜੋ ਗਾਲਾਂ ਆਉਂਦੀਆਂ ਨੇ, ਜੀ ਹਾਂ, ਇਹੀ ਕਨਫਿਊਜ਼ਨ ਹੈ। ਇਸ ਕਰਕੇ ਅਸੀਂ ਆਪਣੀ ਜ਼ਿੰਦਗੀ ਦੇ ਸਭ ਤੋਂ ਇੰਪੋਰਟੈਂਟ ਸਾਲ ਸਿਰਫ ਸੋਚਣ ਵਿੱਚ ਗਵਾ ਲੈਂਦੇ ਹਾਂ। ਜੇ ਤੁਸੀਂ ਚਾਹੁੰਦੇ ਹੋ ਕਿ ਮੈਂ ਇਸ ਟੌਪਿਕ ਤੇ ਲੌਂਗ video ਵੀ ਬਣਾਵਾਂ, ਤਾਂ ਤੁਸੀਂ ਕਮੈਂਟ ਵਿੱਚ ਦੱਸ ਸਕਦੇ ਹੋ, ਤੇ ਨਹੀਂ ਤਾਂ ਅਗਲਾ ਪਾਰਟ ਤਾਂ ਮੈਂ ਇਸ ਦਾ ਜ਼ਰੂਰ ਬਣਾਵਾਂਗਾ, ਜਿਸ ਵਿੱਚ ਅਸੀਂ ਸਮਝਾਂਗੇ ਟੈਲੈਂਟ, ਹੌਬੀ ਅਤੇ ਰਿਐਲਿਟੀ ਵਿੱਚ ਫਰਕ ਕੀ ਹੈ। ਸਤਿ ਸ਼੍ਰੀ ਅਕਾਲ ਜੀ।